ਸਾਡੇ ਅੰਜੀ ਸਾਡੇ ਬਜ਼ੁਰਗ ਸਾਡਾ ਮਾਨਕ ਜਲਾਬਦਰੀ ਸਮਾਗਮ ਰੱਖਿਆ ਗਿਆ ਕੀ ਕਹਿਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਡੇ ਬਜ਼ੁਰਗ ਸਾਡਾ ਮਾਨ ਜੋ ਕਿ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਉਪਰਾਲਾ ਹੈ ਪੰਜਾਬ ਸਰਕਾਰ ਵੱਲੋਂ ਜੋ ਇਹ ਜਲਾਬਦਰੀ ਸਮਾਗਮ ਅੱਜ ਜਿਲ੍ਹਾ ਹੁਸ਼ਿਆਰਪੁਰ ਵਿੱਚ ਕਰਵਾਇਆ ਗਿਆ ਤੇ ਮੇਰਾ ਮੇਰੀ ਖੁਸ਼ਕਿਸਮਤੀ ਹੈ ਕਿ ਅੱਜ ਮੈਨੂੰ ਇਥੇ ਐਜ਼ ਅ ਚੀਫ ਗੈਸਟ ਅਤੇ ਸਦਿਆ ਸੀ ਤੇ ਮੈਂ ਸਾਰਾ ਦੇਖਿਆ ਕੈਂਪ ਬਹੁਤ ਵਧੀਆ ਤਰੀਕੇ ਦੇ ਨਾਲ ਆਰਗੇਨਾਈਜ਼ ਕਿੱਥੇ ਜਿੱਥੇ ਬਜ਼ੁਰਗਾਂ ਦੇ ਲਈ ਫ੍ਰੀ ਹੈਲਥ ਚੈੱਕਅਪ ਕਰਾਏ ਜਾ ਰਹੇ ਆ ਕਿਉਂਕਿ ਜਿਸ ਤਰ੍ਹਾਂ ਸਾਨੂੰ ਪਤਾ ਹੈ ਕਿ ਬਜ਼ੁਰਗਾਂ ਦੇ ਵਿੱਚ ਬਹੁਤ ਸਾਰੀਆਂ ਸਿਹਤ ਦੀਆਂ ਤਕਲੀਫਾਂ ਉਹਨਾਂ ਨੂੰ ਚੇਲਣੀਆਂ ਪੈਂਦੀਆਂ ਆ ਤੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਜਿਹਦੇ ਵਿੱਚ ਅੱਜ ਮੈਂ ਦੇਖਿਆ ਕਿ ਵਧੀਆ ਤੋਂ ਵਧੀਆ ਤਰੀਕੇ ਦੇ ਨਾਲ ਬਜ਼ੁਰਗਾਂ ਨੂੰ ਉਹਨਾਂ ਦਾ ਫ੍ਰੀ ਟੈਸਟ ਕਰਵਾਏ ਜਾ ਰਹੇ ਨੇ ਤੇ ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਕੈਬਨਿਟ ਮਨਿਸਟਰ ਡਾਕਟਰ ਬਲਜੀਤ ਕੌਰ ਜੀ ਤੇ ਸਾਡੇ ਸਤਿਕਾਰਯੋਗ ਐਮਪੀ ਸਾਹਿਬ ਡਾਕਟਰ ਰਾਜ ਕੁਮਾਰ ਜੱਬੇਵਾਲ ਜੀ ਜਿਨ੍ਹਾਂ ਦੀ ਯੋਗ ਅਗਵਾਈ ਹੇਠ ਬਹੁਤ ਵੱਡੇ ਪੱਧਰ ਤੇ ਬਹੁਤ ਸ਼ਾਨਦਾਰ ਕੰਮ ਚੱਲ ਰਹੇ ਨੇ ਤੇ ਮੇਰੀ ਇਸ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਵੀ ਬੇਨਤੀ ਹੈ ਕਿ ਜਿਹੜੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਹੈ ਜਿਹੜੇ ਕਿ 10 ਲੱਖ ਦੇ ਕਾਰਡ ਸਾਰੇ ਪੰਜਾਬ ਦੇ ਸਾਰੇ ਪਰਿਵਾਰਾਂ ਲਈ ਬਣਾਏ ਜਾ ਰਹੇ ਆ ਉਸ ਦੇ ਵਿੱਚ ਵੀ ਹਰ ਜਗ੍ਹਾ ਕੈਂਪ ਲੱਗੇ ਨੇ ਹਰ ਪਿੰਡ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਵਧੀਆ ਤੋਂ ਵਧੀਆ ਤਰੀਕੇ ਦੇ ਨਾਲ ਕੈਂਪ ਲਗਵਾਏ ਜਾ ਰਹੇ ਨੇ ਆਰਗੇਨਾਈਜ਼ ਕਰਵਾਏ ਜਾ ਰਹੇ ਨੇ ਤੇ ਮੇਰੀ ਇਹ ਹੀ ਬੇਨਤੀ ਹੈ ਸਾਰ हिस्सा ਲਈਏ ਤੇ ਹਰ ਪਰਿਵਾਰ ਦੇ ਲਈ ਜੋ ਹੈ ਸਿਹਤ ਕਾਰਡ ਬਣਾਈਏ ਜਿਹਦੇ ਨਾਲ ਹਰ ਜੋ ਪਰਿਵਾਰ ਹੈ ਉਹਦਾ ਸਿਹਤ ਬੀਮਾ 10 ਲੱਖ ਦਾ ਕਰਵਾਇਆ ਜਾਵੇ ਤੇ ਮੈਂ ਸਾਡੇ ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਤੇ ਦਿਨੋਂ ਸ਼ੁਕਰੀਆ ਕਰਦਾ ਤੇ ਇਸੇ ਤਰ੍ਹਾਂ ਅਸੀਂ ਇਸ ਤਰ੍ਹਾਂ ਦੇ ਹੋਰ ਉਪਰਾਲੇ ਕਰਾਈ ਜਾਈਏ ਜਿਹਦੇ ਚ ਅਸੀਂ ਬਜ਼ੁਰਗਾ ਦਾ ਹੋਰ ਮਾਣ ਹੋਰ ਸਤਿਕਾਰ ਕਰ ਸਕੀਏ ਉਹਨਾਂ ਦਾ ਹੋਰ ਖਿਆਲ ਰੱਖ ਸਕੀਏ ਧੰਨਵਾਦ ਸਰੋਜੀ ਟੈਂਪਲ ਲੱਗਾ ਸਾਡੇ ਬਜ਼ੁਰਗ ਸਾਡਾ ਮਾਣ ਕੀ ਗਣਾ ਜਾਂਦੇ ਤੁਸੀਂ ਉਹਦੇ ਸਤਿ ਸ੍ਰੀ ਅਕਾਲ ਜੀ ਸਾਡੇ ਬਜ਼ੁਰਗ ਸਾਡਾ ਮਾਣ ਅੱਜ ਇੱਥੇ ਡਾਕਟਰ ਬੀ ਆਰ ਅੰਬੇਦਕਰ ਭਵਨ ਹੁਸ਼ਿਆਰਪੁਰ ਵਿਖੇ ਅਸੀਂ ਮੈਡੀਕਲ ਕੈਂਪ ਲਾਇਆ ਇਹਦੇ ਵਿੱਚ ਈ ਐਨ ਟੀ ਦੇ ਮਾਹਰ ਅੱਖਾਂ ਦੇ ਮਾਹਰ ਤੇ ਜਨਰਲ ਮੈਡੀਕਲ ਚੈੱਕਅਪ ਹੋਣਗੇ ਪੈਸੀ ਦੇ ਡਾਕਟਰ ਬੈਦ ਮੈਡੀਸਨ ਆਯੁਰਵੈਡਿਕ ਮੈਡੀਸਨ ਤੇ ਜਨਰਲ ਚੈੱਕਅਪ ਲਈ ਵੀ ਇੱਥੇ ਡਾਕਟਰ ਉਪਲਬਧ ਹਨ ਸਮੇਤ ਦਵਾਈਆਂ ਉਪਲਬਧ ਹਨ ਕਿਸੇ ਵੀ ਬਜ਼ੁਰਗ ਨੂੰ ਜੇ ਕੋਈ ਲੋੜ ਪੈਂਦੀ ਹੈ ਤੇ ਉਹ ਆਪਣਾ ਚੈਕਅਪ ਕਰਾ ਸਕਦਾ ਹੈ ਅੱਖਾਂ ਸੰਬੰਧੀ ਕੋਈ ਕਾਲਾ ਜਾਂ ਕੋਈ ਕੈਟਰੈਕਟ ਦੇ ਆਪਰੇਸ਼ਨ ਵੀ ਉਹਨਾਂ ਨੂੰ ਸਲਾਹ ਕਰਕੇ ਅਸੀਂ ਆਪਣੇ ਸਿਵਲ ਹਸਪਤਲ ਲੈ ਜਾਵਾਂਗੇ ਤੇ ਉਹ ਵੀ ਜਿਹੜੀ ਹੈਗੀ ਬਜ਼ੁਰਗਾਂ ਨੂੰ ਸਹੂਲਤ ਦੇਵਾਂਗੇ ਤੇ ਕੋਈ ਹੋਰ ਵੀ ਇਹ ਇਅਰ ਰੇਡਸ ਦੀਆਂ ਜੇ ਕੋਈ ਮਸ਼ੀਨਾਂ ਦੀ ਵੀ ਲੋੜ ਹੈਗੀ ਆ ਉਹ ਵੀ ਅਸੀਂ ਆਪਣੇ ਹਸਪਤਲ ਇਹਨਾਂ ਨੂੰ ਰੈਫਰ ਕਰਕੇ ਇਹ ਵੀ ਸਹੂਲਤਾਂ ਦੇਵਾਂਗੇ ਅਸੀਂ ਹਰ ਹਰ ਤਰ੍ਹਾਂ ਦੀ ਸਹੂਲਤ ਸਿਹਤ ਜਿਹੜੀ ਆਪਣੇ ਬਜ਼ੁਰਗਾਂ ਨੂੰ ਦੇਣ ਲਈ ਬਚਨਵਾਦ ਆਹਾ ਕਾਫੀ ਵੀ ਲੋਕ ਆ ਰਹੇ ਆ ਦੇਖਣ ਚਾਹਿਆ ਜੀ ਹਾਂਜੀ ਹਾਂਜੀ ਬਹੁਤ ਕੁ ਰਾ ਦੇ ਹੈਗੇ ਹਾਂਜੀ ਹਾਂਜੀ ਕਾਫੀ ਆ ਰਹੇ ਆ ਚੈੱਕ ਅਪ ਹੋ ਰਹੀ ਹੈ ਜੀ ਸਾਡੇ ਜਿਹੜੇ ਅੱਖਾਂ ਦੇ ਮਾਰ ਦੀ ਐਨਟੀ ਐਮ ਆਰ ਚੈੱਕ ਅਪ ਕਰ ਰਹੇ ਆਂ ਹੋਰ ਵੀ ਮਰੀਜ਼ ਜਿਹੜੇ ਉਹ ਮੂਵ ਕਰਨਗੇ ਆਈ ਥਿੰਕ ਦੁਪਹਿਰ ਤੱਕ ਕਾਫੀ ਮਰੀਜ਼ ਆ ਜਾਣਗੇ ਜਿਹੜੇ ਲੋਕ ਜਾਂ ਬਜ਼ੁਰਗ ਤੁਹਾਡੀ ਵੀਡੀਓ ਦੇਖ ਰਹੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ ਕਿ ਇਦਾਂ ਦੇ ਕੈਂਪ ਅੱਗੇ ਵੀ ਲੱਗੂਗੇ ਜੀ ਹਾਂਜੀ ਇਦਾਂ ਦੇ ਕੈਂਪ ਅੱਗੇ ਵੀ ਲੱਗਣਗੇ ਔਰ ਰੋਜ਼ ਸਾਡੇ ਡਾਕਟਰ ਜਿਹੜੇ ਆਪਣੇ ਸਿਹਤ ਕੇਂਦਰਾਂ ਵਿੱਚ ਸਿਵਲ ਹਸਪੀਟਲ ਦੇ ਐਸ ਡੀ ਐਚ ਜਿਹੜੇ ਹੈਗੇ ਆ ਉੱਥੇ ਇਹ ਸਵਾਵਾ ਦੇ ਰਹੇ ਹਨ ਕਿਸੇ ਅੱਜ ਕੈਂਪ ਤੋਂ ਇਲਾਵਾ ਵੀ ਕਿਸੇ ਬਜ਼ੁਰਗ ਨੂੰ ਜੇ ਜ਼ਰੂਰਤ ਪੈਂਦੀ ਹੈ ਉਹ ਸਾਡੇ ਨੇੜੇ ਦੇ ਸਰਕਾਰੀ ਸਿਹਤ ਕੇਂਦਰ ਵਿੱਚ ਜਾਂ ਸਰਕਾਰੀ ਹਸਪੀਟਲ ਵਿੱਚ ਆਪਣਾ ਚੈੱਕਅਪ ਕਰਵਾ ਸਕਦੇ ਆ ਜਿਸ ਸਰਕਾਰੀ ਟੀਮ ਆ ਦੇ ਵਿੱਚ ਪਾਜੀ ਕੀ ਕਹਿਣਾ ਚਾਹੁੰਦੇ ਹੋ ਆ ਬਿਲਕੁਲ ਅੱਜ ਮੌਕਾ ਮਿਲਿਆ ਜੀਲਾ ਪਦਰੀ ਇਸ ਮਾਗਮ ਜਿਹੜਾ ਹੋ ਰਿਹਾ ਸਾਡੇ ਬਜ਼ੁਰਗ ਸਾਡੇ ਮਾਨ ਦੇ ਵਿੱਚ ਸ਼ਿਰਕਤ ਕਰਨ ਦਾ ਸਾਨੂੰ ਵੀ ਮਿਲਿਆ ਇੱਥੇ ਜਿਸ ਤਰ੍ਹਾਂ ਸੰਸਕਾਰੀ ਕਲੱਬ ਹਰ ਸਕੂਲ ਨੂੰ ਸਹਾਇਤਾ ਮੰਗ ਰਿਹਾ ਤੇ ਨਾਲ ਚੱਲਣ ਲਈ ਸਪੋਰਟ ਮੰਗ ਰਿਹਾ ਉਹਦੇ ਤਹਿਤ ਹੀ ਅੱਜ ਹੋਲੀਆਰਟ ਸਕੂਲ ਤੇ ਬਿਰਲਾ ਓਪਨ ਮਾਈਂਡ ਨੇ ਸਾਡੇ ਨਾਲ ਆਏ ਨੇ ਸਕਿੱਟ ਪੇਸ਼ ਕੀਤੀ ਹੈ ਤੇ ਉੱਥੇ ਹੀ ਬੱਚਿਆਂ ਨੇ ਵੈਲਕਮ ਕੀਤਾ ਬੱਚਿਆਂ ਨੂੰ ਅਸਿਸਟੈਂਸ ਜੋ ਵੀ ਮਦਦ ਸਹਾਇਤਾ ਚਾਹੀਦੀ ਹੈ ਇੱਕ ਐਕਸਪੀਰੀਅੰਸ ਇੰਟਰੈਕਸ਼ਨ ਸੈਸ਼ਨ ਹੋਇਆ ਬੱਚਿਆਂ ਨਾਲ ਤੇ ਇੱਕ ਜਿਲ੍ਹਾ ਪਧਰੀ ਦੇ ਤੌਰ ਤੇ ਬਹੁਤ ਵਧੀਆ ਪ੍ਰੋਗਰਾਮ ਹੈਗਾ ਜਿਹਦੇ ਵਿੱਚ ਬਜ਼ੁਰਗਾਂ ਨੂੰ ਇੱਕ ਦਿਖਾਇਆ ਗਿਆ ਇੱਕ ਪ੍ਰੋਗਰਾਮ ਹੋਇਆ ਅੰਦਰ ਸਟੇਜ ਸ਼ੋਅ ਹੋਇਆ ਉਹਦੇ ਨਾਲ ਨਾਲ ਹੀ ਬੱਚਿਆਂ ਦਾ ਮੈਡੀਕਲ ਸੌਰੀ ਬਜ਼ੁਰਗਾਂ ਦਾ ਮੈਡੀਕਲ ਚੈੱਕਅਪ ਕੈਂਪ ਵੀ ਲੱਗਾ ਹੈ ਤੇ ਇੱਕ ਇਹ ਬਹੁਤ ਵਧੀਆ ਕਦਮ ਹੈ ਤੇ ਸੰਸਕਾਰੀ ਟੀਮ ਹਮੇਸ਼ਾ ਹੀ ਬਜ਼ੁਰਗਾਂ ਦੀ ਦੇਖਭਾਲ ਤੇ ਉਹਨਾਂ ਨੂੰ ਹੈਲਪ ਕਰਨ ਲਈ ਤਤਪਰ ਰਹਿੰਦੀ ਹੈ ਬੱਚਿਆਂ ਨੂੰ ਇਹੀ ਸਿਖਾਉਂਦੀ ਹੈ ਤੇ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਸਾਰੇ ਰਲ ਮਿਲ ਕੇ ਇੱਕ ਪ੍ਰਣ ਲਈਏ ਕਿ ਬਜ਼ੁਰਗਾਂ ਦਾ ਸਾਥ ਕਦੀ ਨਾ ਛੱਡੀਏ ਧੰਨਵਾਦ ਸਾਡਾ ਮਾਤ ਦੇ ਜਿਹੜਾ ਮਤਰੀ ਸਮਾਗਮ ਕਰਾਇਆ ਗਿਆ ਠੀਕ ਹੈ ਨਾ ਜਨਤ ਦੇ ਵਿੱਚ ਸ਼ਰਪੀ ਵੀ ਆਏ ਤੇ ਉਹ ਵੀ ਬਹੁਤ ਦੇ ਸੁਣਾਈ ਪੰਜਾਬ ਸਰਕਾਰ ਦੇ ਦਰਸ਼ਨ ਅਨੁਸਾਰ ਸਾਡਾ ਜਿਲ੍ਹਾ ਪਦਰੀ ਸਮਾਗਮ ਅੱਜ ਅਸੀਂ ਡਾਕਟਰ ਵੀਰ ਮੇਡ ਕਰਪਾਵਨ ਵਿਤੇ ਅਯੋਜਿਤ ਕੀਤਾ ਜਿਸ ਵਿੱਚ ਬਜ਼ੁਰਗਾਂ ਦਾ ਫਰੀ ਹੈਲਥ ਚੈੱਕਅਪ ਬਜ਼ੁਰਗਾਂ ਨੂੰ ਮੁਫਤ ਕਾਨੂੰਨੀ ਸਹਾਇਤਾ ਬਜ਼ੁਰਗਾਂ ਦੇ ਪੈਨਸ਼ਨ ਤੇ ਸੀਨੀਅਰ ਸਿਟੀਜ਼ਨ ਦੇ ਕਾਰਡ ਬਣਾਉਣ ਦਾ ਕੰਮ ਕੀਤਾ ਗਿਆ ਤੇ ਭਵਿਕ ਵਿੱਚ ਵੀ ਸਰਕਾਰ ਦੇ ਦੇਸ਼ਾ ਨਿਰਦੇਸ਼ਾਂ ਅਨੁਸਾਰ ਇਹ ਕੈਂਪ ਲੱਗਦੇ ਰਹਿਣਗੇ ਤੇ ਬਜ਼ੁਰਗਾਂ ਦੀ ਭਲਾਈ ਦਾ ਪੂਰਾ ਧਿਆਨ ਰੱਖਿਆ ਜਾਵੇਗਾ